ਮੁਕਤਸਰ ਸਾਹਿਬ ਗੁਰਦੁਆਰਾ ਸਾਹਿਬ ਹੈ ਇੱਕ, ਗੁਰਦੁਆਰਾ ਦਾਤਨਸਰ ਸਾਹਿਬ। ਹੁਣ ਇੱਥੋਂ ਦਾ ਪਹਿਲਾਂ ਦੀ ਆਪਾਂ ਇਤਿਹਾਸ ਜਾਣ ਲਈਏ। ਜਦੋਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾਤਨ ਕਰ ਰਹੇ ਆ। ਹੁਣ ਦਾਤਨ ਕੀ ਹੁੰਦੀ ਕਈਆਂ ਨੂੰ ਇਹ ਵੀ ਨਹੀਂ ਪਤਾ ਹੋਣਾ ਦਾਤਨ ਕੀ ਹੁੰਦੀ ਹੈ। ਦਾਤਨ ਹੁੰਦੀ ਆ ਜਿਹੜੀ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਬੁਰਸ਼ ਆ ਗਏ ਆ, ਉਸ ਸਮੇਂ ਦੇ ਵਿੱਚ ਦਾਤਨ ਕੀਤੀ ਜਾਂਦੀ ਸੀ। ਦਾਤਨ ਭਾਵ ਕਿ ਤੂਤ ਨਾਲੋਂ ਤੋੜੀ ਜਾਂਦੀ ਸੀ, ਉਹ ਸਫੈਦੇ ਨਾਲੋਂ ਤੋੜੀ ਜਾਂਦੀ ਸੀ, ਉਹ ਦਾਤਣ ਨਿੰਮ ਨਾਲੋਂ ਤੋੜੀ ਜਾਂਦੀ ਸੀ ਜੇ ਕਿਸੇ ਦੰਦਾਂ ਦੇ ਵਿੱਚ ਪ੍ਰੋਬਲਮ ਹੁੰਦੀ ਸੀ। ਤੇ ਉਹ ਦਾਤਣ ਜੋ ਉਹ ਕੰਮ ਕਰਦੀ ਜੋ ਕੰਮ ਅੱਜ ਬੁਰਸ਼ ਕਰਦਾ, ਭਾਵ ਕਿ ਦੰਦ ਸਾਫ਼। ਅੱਜ ਤੇ ਚੰਗੇ ਬੁਰਸ਼ ਆ ਗਏ, ਅੱਜ ਤੇ ਚੰਗੀਆਂ ਮਹਿੰਗੀਆਂ ਮਹਿੰਗੀਆਂ ਵਧੀਆ ਵਧੀਆ ਪੇਸਟਾਂ ਆ ਗਈਆਂ, ਪਰ ਉਸ ਸਮੇਂ ਦਾਤਣ ਹੋਇਆ ਕਰਦੀ ਸੀ। ਤਾਂ ਖੈਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾਤਣ ਕਰ ਰਹੇ ਆ, ਦੰਦ ਸਾਫ਼ ਕਰ ਰਹੇ ਆ। ਉਧਰੋਂ ਇੱਕ ਮੁਗਲਾਂ ਦਾ ਛੱਡਿਆ ਹੋਇਆ ਜਸੂਸ ਜਿਹਦਾ ਨਾਮ ਨੂਰਦੀਨ ਹੈ। ਕੁਝ ਇਤਿਹਾਸ ਇਹ ਵੀ ਕਹਿੰਦੇ ਆ ਵੀ ਨੂਰਦੀਨ ਨੇ ਸਿੱਖਾਂ ਵਾਲਾ ਬਾਣਾ ਪਾਇਆ ਤੇ ਬਹਿਰੂਪੀਆ ਬਣ ਕੇ ਤੇ ਮਹਾਰਾਜ ਦੇ ਕੋਲ ਗਿਆ ਜਸੂਸੀ ਵੀ ਜੇ ਮੈਂ ਮਹਾਰਾਜ ਨੂੰ ਇੱਥੇ ਖਤਮ ਕਰ ਸਕਾਂ। ਨੂਰਦੀਨ ਮਹਾਰਾਜ ਦੇ ਜਾ ਕੇ ਪਿੱਛੋਂ ਦੀ ਵਾਰ ਕਰਨ ਲੱਗਾ ਵਾ, ਮਹਾਰਾਜ ਦਾਤਨ ਕਰ ਰਹੇ ਆ। ਨੂਰਦੀਨ ਪਿੱਛੋਂ ਦੀ ਵਾਰ ਕਰਨ ਲੱਗਾ, ਪਰ ਮਹਾਰਾਜ ਜਾਨੀ ਜਾਣ ਆ, ਮਹਾਰਾਜ ਨੂੰ ਪਤਾ ਲੱਗਾ ਤੇ ਮਹਾਰਾਜ ਦੇ ਹੱਥ ਦੇ ਵਿੱਚ ਜਿਹੜਾ ਲੋਟਾ ਸੀਗਾ, ਜਿਹੜਾ ਚੂਲੀ ਕਰਨ ਨੂੰ ਮਹਾਰਾਜ ਨੇ ਜਲ ਭਰਿਆ, ਪਾਣੀ ਭਰਿਆ ਸੀ, ਮਹਾਰਾਜ ਨੇ ਫੁਰਤੀ ਵਿਖਾਈ ਕਲਗੀਆਂ ਵਾਲੇ ਨੇ ਤੇ ਵਗਾਤਾ ਲੋਟਾ ਨੂਰਦੀਨ ਦੇ ਮਾਰਿਆ, ਨੂਰਦੀਨ ਦੇ ਲੋਟਾ ਵੱਜਾ, ਨੂਰਦੀਨ ਪਾਰ ਬੁਲਾਤਾ। ਹੁਣ ਨੂਰਦੀਨ ਜਸੂਸੀ ਕਰਨ ਆਇਆ ਸੀ। ਕੁਝ ਇਤਿਹਾਸ ਇਹ ਵੀ ਕਹਿੰਦੇ ਵੀ ਉਹਨੇ ਬਾਣਾ ਵੀ ਪਾਇਆ ਸਿੱਖਾਂ ਵਾਲਾ, ਪਰ ਉਹਨੂੰ ਇਹ ਨਹੀਂ ਪਤਾ ਵੀ ਬਾਣੀ ਤੇ ਬਾਣਾ, ਉਹ ਬਾਣਾ ਤੇ ਪਾ ਲਿਆ ਪਰ ਬਾਣੀ ਉਹਦੇ ਪੱਲੇ ਨਹੀਂ ਸੀ। ਉਹਨੇ ਬਾਣਾ ਤੇ ਪਾ ਲਿਆ ਪਰ ਪੰਜ ਘੁੱਟਾਂ ਅੰਮ੍ਰਿਤ ਦੀਆਂ ਜੋ ਕਲਗੀਆਂ ਵਾਲੇ ਨੇ ਛਕਾਈਆਂ ਸੀ, ਉਹ ਪੰਜ ਘੁੱਟਾਂ ਅੰਮ੍ਰਿਤ ਦੀਆਂ ਉਹਦੇ ਪੱਲੇ ਨਹੀਂ ਸੀ। ਉਹ ਕੇਵਲ ਇੱਕ ਬਹਿਰੂਪੀਆ ਸੀਗਾ, ਜਸੂਸ ਸੀਗਾ, ਜੋ ਕਲਗੀਆਂ ਵਾਲੇ ਨੂੰ ਫਾਇਦਾ ਵੇਖ ਕੇ, ਸਮਾਂ ਵੇਖ ਕੇ ਕਲਗੀਆਂ ਵਾਲੇ ਤੇ ਵਾਰ ਕਰਨ ਆਇਆ ਸੀ। ਪਰ ਕਲਗੀਆਂ ਵਾਲੇ ਜਾਨੀ ਜਾਣ, ਕਲਗੀਆਂ ਵਾਲੇ ਉਹਨੂੰ ਨੂਰਦੀਨ ਨੂੰ ਉੱਥੇ ਪਾਰ ਬੁਲਾਤਾ। ਹੁਣ ਇਸ ਤੋਂ ਅੱਗੇ ਹਵਾਲਾ ਕੀ ਮਿਲਦਾ ਵਾ? ਉਹ ਆਂਦੇ ਵੀ ਮਹਾਰਾਜ ਕਹਿੰਦੇ ਆ, ਇਹ ਗੱਲ ਮੈਂ ਕੋਲੋਂ ਨਹੀਂ ਕਹਿ ਰਿਹਾ, ਇਹ ਗੱਲ ਉੱਥੇ ਲਿਖੀ ਆ, ਉੱਥੇ ਬੋਰਡ ਤੇ ਵੀ ਲਿਖੀ ਬਾਹਰ ਗੁਰਦੁਆਰਾ ਦਾਤਨਸਰ ਸਾਹਿਬ, ਵੀ ਜਦੋਂ ਮਹਾਰਾਜ ਨੇ ਉਹਨੂੰ ਪਾਰ ਬੁਲਾਤਾ ਤੇ ਮਹਾਰਾਜ ਨੇ ਸ਼ਰਾਫ ਦੇਤਾ ਉਹਨੂੰ ਵੀ ਕੋਈ ਵੀ ਸਿੱਖ ਤੇਰੇ ਇੱਥੇ ਆਊਗਾ ਕਬਰ ਤੇ, ਤੇ ਆ ਕੇ ਤੇਰੇ ਪੰਜ ਜੁੱਤੀਆਂ ਮਾਰ ਕੇ ਜਾਊਗਾ। ਮੈਂ ਬੇਨਤੀ ਕਰਾਂ ਇਹ ਗੱਲ ਕਰਕੇ ਨਾ ਮਾਫ ਕਰਨਾ, ਅਸੀਂ ਆਪਣੇ ਗੁਰੂ ਨੂੰ ਵੱਡਾ ਨਹੀਂ ਵਿਖਾ ਰਹੇ, ਅਸੀਂ ਆਪਣੇ ਗੁਰੂ ਨੂੰ ਨੀਵਾਂ ਵਿਖਾ ਰਹੇ ਹਾਂ। ਪੁੱਛੋ ਕਿਵੇਂ? ਜਦੋਂ ਉਹੀ ਮਹਾਰਾਜ ਪੰਜਵੇਂ ਜਾਮੇ ਦੇ ਵਿੱਚ ਜਦੋਂ ਉਹਨਾਂ ਦੇ ਸਕੇ ਪੁੱਤਰ ਗੁਰੂ ਅਰਜਨ ਸਾਹਿਬ, ਗੁਰੂ ਅਰਜਨ ਸਾਹਿਬ ਦੇ ਸਕੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਤਿੰਨ ਵਾਰੀ ਕਰ ਚੁੱਕਾ ਉਹਨਾਂ ਦਾ ਸਗਾ ਭਰਾ ਪ੍ਰਿਥੀ ਚੰਦ। ਤਿੰਨ ਵਾਰੀ ਕੋਸ਼ਿਸ਼ ਕੀਤੀ ਉਹਨੇ ਵੀ ਮੈਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਖਤਮ ਕਰ ਦੇਵਾਂ ਤੇ ਗੁਰਤਾ ਗੱਦੀ ਮੇਰੇ ਪੁੱਤਰ ਮਿਹਰਬਾਨ ਨੂੰ ਮਿਲ ਜੇ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਖਤਮ ਨਹੀਂ ਕਰ ਪਾਇਆ। ਤੇ ਸ਼ਰੀਕਾ ਸਭ ਤੋਂ ਵੱਡਾ ਕੀਤਾ ਜੇਕਰ ਤੇ ਪ੍ਰਿਥੀ ਚੰਦ ਨੇ ਗੁਰੂ ਅਰਜਨ ਸਾਹਿਬ ਦੇ ਭਰਾ ਨੇ ਕੀਤਾ। ਮੈਂ ਬੇਨਤੀ ਕਰਾਂ, ਅਸੀਂ ਕਹਿੰਦੇ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਕੇ ਗਏ ਵੀ ਸਿੱਖ ਇੱਥੇ ਪੰਜ ਜੁੱਤੀਆਂ ਮਾਰਨ। ਮੈਂ ਬੇਨਤੀ ਕਰਾਂ, ਇਹ ਗੱਲ ਕਿਤੇ ਨਾ ਕਿਤੇ ਅਸੀਂ ਆਪਣੇ ਗੁਰੂ ਦੇ ਵਿੱਚ ਇਹ ਚੀਜ਼ ਬਣਾ ਰਹੇ ਹਾਂ ਆਪਣੇ ਗੁਰੂ ਨਾਲ ਵੀ ਸਾਡਾ ਗੁਰੂ ਬਦਲੇ ਵਾਲਾ ਹੈਗਾ, ਬਦਲੇ ਲੈਣੇ ਸਿਖਾਉਂਦਾ ਹੈਗਾ। ਪਰ ਮੈਂ ਬੇਨਤੀ ਕਰਾਂ, ਸਾਡੇ ਗੁਰੂ ਨੇ ਕਦੀ ਬਦਲੇ ਦੀ ਭਾਵਨਾ ਨਹੀਂ ਰੱਖੀ, ਕਦੀ ਵੀ ਸਾਡੇ ਗੁਰੂ ਨੇ ਬਦਲੇ ਦੀ ਭਾਵਨਾ ਨਹੀਂ ਰੱਖੀ। ਉਸ ਦੇ ਅਗੇਂਸਟ ਜੇਕਰ ਆਪਾਂ ਦੂਜੇ ਬੰਨੇ ਵੇਖੀਏ, ਉਸ ਦੇ ਆਪੋਜੀਟ ਉਹੀਓ ਗੁਰੂ ਗੋਬਿੰਦ ਸਿੰਘ ਜਦੋਂ ਪੰਜਵੇਂ ਜਾਮੇ ਦੇ ਵਿੱਚ ਪ੍ਰਿਥੀ ਚੰਦ ਨੂੰ ਕੁਝ ਨਹੀਂ ਕਹਿੰਦੇ, ਉਹ ਕਹਿੰਦੇ ਗੁਰੂ ਸਾਹਿਬ ਦੀ ਰਜ਼ਾ, ਮੇਰਾ ਪੁੱਤ ਬਚ ਗਿਆ। ਤੇ ਮਹਾਰਾਜ ਬਦਲਾ ਲੈਣ ਵਾਲਾ ਹੁੰਦੇ ਤੇ ਮਹਾਰਾਜ ਉੱਥੇ ਬਦਲਾ ਲੈਂਦੇ, ਪਰ ਮਹਾਰਾਜ ਬਦਲਾ ਲੈਣ ਵਾਲਿਆਂ ਚੋਂ ਨਹੀਂ, ਮਹਾਰਾਜ ਗੁਰੂ ਦੇ ਛੱਡਣ ਵਾਲਿਆਂ, ਅਕਾਲ ਪੁਰਖ ਵਾਹਿਗੁਰੂ ਦੇ ਭਰੋਸਾ ਰੱਖਣ ਵਾਲਿਆਂ ਚੋਂ ਹੀ। ਤੋ ਇਹ ਗੱਲ ਕਰਕੇ ਅਸੀਂ ਆਪਣੇ ਗੁਰੂ ਨੂੰ ਨੀਵਾਂ ਨਹੀਂ ਵਿਖਾਉਣਾ, ਕਿਉਂਕਿ ਗੁਰੂ ਸਾਡਾ ਬਦਲੇ ਲੈਣ ਵਾਲਾ ਨਹੀਂ, ਸਾਡਾ ਗੁਰੂ ਤੇ ਉਹ ਹੀ। ਜੇਕਰ ਕੋਈ ਮੁਗਲ ਦੇ ਤੀਰ ਗੁਰੂ ਸਾਹਿਬ ਛੱਡਦੇ ਸੀਗੇ, ਕੋਈ ਤੀਰ ਮਾਰਦੇ ਸੀ ਨਾ ਗੁਰੂ ਸਾਹਿਬ, ਤੇ ਤੀਰ ਦੇ ਅੱਗੇ ਸੋਨਾ ਲੱਗਾ ਹੁੰਦਾ ਸੀ। ਉਹ ਸੋਨੇ ਨਾਲ ਲੈਸ ਹੋਇਆ ਤੀਰ ਜਿਹੜਾ ਜਦੋਂ ਜਾ ਕੇ ਕਿਸੇ ਮੁਗਲ ਦੇ ਵੱਜਦਾ ਸੀ, ਤੇ ਮਹਾਰਾਜ ਦੀ ਮਗਰ ਜੋ ਮਹਾਰਾਜ ਦੀ ਜੋ ਵਿਚਾਰ ਸੀਗੀ ਉਹ ਇਹ ਸੀ ਵੀ ਜਦੋਂ ਤੀਰ ਮੁਗਲ ਦੇ ਵੱਜੇ ਤੇ ਜੇ ਤੇ ਉਹ ਮੁਗਲ ਬਚ ਜਵੇ ਤੇ ਇਹਦੇ ਇਲਾਜ ਦੇ ਕੰਮ ਆਵੇ, ਜੇ ਮਰ ਜਵੇ ਤੇ ਇਹਦੇ ਪਰਿਵਾਰ ਦੇ ਮਗਰੋਂ ਕੰਮ ਆਵੇ, ਉਹਦੇ ਬੱਚਿਆਂ ਦੇ ਮਗਰ ਕੰਮ ਆਵੇ। ਤੇ ਮੈਂ ਬੇਨਤੀ ਕਰਾਂ, ਜਿਹੜੇ ਮਹਾਰਾਜ ਦੀ ਸੋਚ ਐਡੀ ਵੱਡੀ, ਐਡੀ ਉੱਚੀ ਸੁੱਚੀ ਸੋਚ, ਤੇ ਉਹ ਮਹਾਰਾਜ ਕਿਵੇਂ ਸਾਨੂੰ ਕਹਿ ਸਕਦੇ ਆ ਵੀ ਤੁਸੀਂ ਜੁੱਤੀਆਂ ਮਾਰੋ ਕਬਰ ਤੇ? ਕਿਵੇਂ ਕਹਿ ਸਕਦੇ ਆ? ਇਹ ਅਸੀਂ ਆਪਣੇ ਗੁਰੂ ਨੂੰ ਵੱਡਾ ਨਹੀਂ ਵਿਖਾ ਰਹੇ, ਇਹ ਗੱਲ ਕਰਕੇ ਅਸੀਂ ਆਪਣੇ ਗੁਰੂ ਨੂੰ ਨੀਵਾਂ ਵਿਖਾ ਰਹੇ ਹਾਂ। ਹੁਣ ਮੈਂ ਉਸ ਤੋਂ ਅੱਗੇ ਹੋਰ ਇਤਿਹਾਸ ਦੇ ਵਿੱਚੋਂ ਹਵਾਲਾ ਦੇਵਾਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਹਰਿਦੁਆਰ ਗਏ ਆ। ਹੁਣ ਉੱਥੇ ਕੀ ਵੇਖਦੇ ਮਹਾਰਾਜ ਵੀ ਇੱਥੇ ਕੁਝ ਪੁਜਾਰੀ, ਕੁਝ ਬਾਹਮਣ, ਕੁਝ ਪੰਡਿਤ, ਕੁਝ ਹਿੰਦੂ ਵੀਰ ਨਦੀ ਦੇ ਵਿੱਚ ਉਤਰੇ ਆ ਤੇ ਸੂਰਜ ਵੱਲ ਨੂੰ ਮੂੰਹ ਕਰਕੇ ਪਾਣੀ ਦੇ ਰਹੇ ਆ, ਸੂਰਜ ਵੱਲ ਨੂੰ ਮੂੰਹ ਕਰਕੇ ਪਾਣੀ ਦੇ ਰਹੇ ਆ। ਤੇ ਪਾਤਸ਼ਾਹ ਪੁੱਛਦੇ ਆ ਵੀ ਇਹ ਤੁਸੀਂ ਕੀ ਕਰਦੇ ਪਏ ਹੋ? ਤੇ ਉਹਨਾਂ ਹਿੰਦੂ ਵੀਰਾਂ ਨੇ ਅੱਗੋਂ ਜਵਾਬ ਦਿੱਤਾ, ਉਹ ਕਹਿੰਦੇ ਵੀ ਇਹ ਪਾਣੀ ਅਸੀਂ ਆਪਣਾ ਮਰੇ ਹੋਏ ਪਿੱਤਰਾਂ ਤੱਕ ਤੇ ਸੂਰਜ ਦੇਵਤੇ ਤੱਕ ਇਦਾਂ ਐਂ ਕਰਕੇ ਤੇ ਪਾਣੀ ਪਹੁੰਚਾ ਰਹੇ ਆ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਉਸੇ ਨਦੀ ਦੇ ਵਿੱਚ ਉਤਰੇ ਆ। ਨਦੀ ਦੇ ਵਿੱਚ ਉਤਰ ਕੇ ਪਾਤਸ਼ਾਹ ਮਹਾਰਾਜ ਉਲਟੀ ਦਿਸ਼ਾ ਵੱਲ ਮੂੰਹ ਕਰਕੇ ਤੇ ਇਦਾਂ ਪਾਣੀ ਦੇਣਾ ਸ਼ੁਰੂ ਕਰ ਦਿੰਦੇ ਆ। ਹੁਣ ਉੱਥੇ ਹਿੰਦੂ ਵੀਰਾਂ ਨੇ ਸਵਾਲ ਕੀਤਾ ਵੀ ਭਾਈ ਤੂੰ ਝੱਲਾ ਹੋ ਗਿਆ ਵਾ, ਉਹ ਆਂਦੇ ਵੀ ਸੂਰਜ ਤਾਂ ਇੱਧਰ ਆ, ਤੂੰ ਪਾਣੀ ਉਲਟੇ ਬੰਨੇ ਦੇਣ ਡਿਆ ਵਾ। ਉਹ ਆਂਦੇ ਮੇਰੇ ਪੰਜਾਬ ਖੇਤ ਸੁੱਕ ਰਹੇ ਆ, ਮੈਂ ਖੇਤ ਆਪਣੇ ਪੰਜਾਬ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਕਰਤਾਰਪੁਰ। ਤੇ ਉਹ ਜਿੰਨੇ ਹਿੰਦੂ ਵੀਰ ਉਹ ਸਾਰੇ ਹੱਸ ਪੈਂਦੇ ਆ। ਉਹ ਆਂਦੇ ਭੋਲਿਆ ਭੋਲੀਆਂ ਗੱਲਾਂ ਕਰਦਾ ਵਾਂ, ਐਡੀ ਦੂਰ ਪੰਜਾਬ, ਤੇਰਾ ਪਾਣੀ ਪੰਜਾਬ ਪਹੁੰਚ ਜੂ? ਤੇ ਗੁਰੂ ਨਾਨਕ ਸਾਹਿਬ ਨੇ ਉੱਥੇ ਲੌਜਿਕ ਹੀ ਦਿੱਤਾ। ਮਹਾਰਾਜ ਨੇ ਲੌਜਿਕ ਦਿੱਤਾ ਕਿ ਜੇਕਰ ਮੇਰੇ ਦੁਆਰਾ ਝੱਟਿਆ ਹੋਇਆ ਪਾਣੀ ਪੰਜਾਬ ਹੈ ਵੀ ਧਰਤੀ ਤੇ ਆ ਤੇ ਪੰਜਾਬ ਹੀ ਨਹੀਂ ਪਹੁੰਚ ਸਕਦਾ, ਹਾਂ ਪੰਜਾਬ, ਤੇ ਤੁਹਾਡਾ ਝੱਟਿਆ ਹੋਇਆ ਪਾਣੀ ਕੀ ਗੱਲ ਸੂਰਜ ਤੱਕ ਪਹੁੰਚ ਜੂ? ਉਹ ਮਹਾਰਾਜ ਦਾ ਲੌਜਿਕ ਸੀਗਾ। ਤੇ ਉਸ ਲੌਜਿਕ ਨਾਲ ਆਪਾਂ ਇਸ ਲੌਜਿਕ ਨੂੰ ਵੇਖੀਏ, ਹੈ ਤੇ ਉਹੀਓ ਕਲਗੀਆਂ ਵਾਲਾ ਪਹਿਲੇ ਜਾਮੇ 'ਚ ਹੀ, ਪਹਿਲੀ ਜੋਤ ਉਹੀ ਕਲਗੀਆਂ ਵਾਲਾ, ਜੋਤ ਇੱਕ ਹੀ ਆ, ਪਰ ਉਹੀ ਕਲਗੀਆਂ ਵਾਲਾ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਹਰਿਦੁਆਰ ਗਏ, ਉੱਥੇ ਉਹਨਾਂ ਨੇ ਕਿਹਾ ਵੀ ਏਡੀ ਦੂਰ ਪਾਣੀ ਕਿੱਦਾਂ ਪਹੁੰਚ ਜੂ? ਤਾਂ ਮੈਂ ਸਵਾਲ ਕਰਾਂ ਸਿੱਖੋ, ਅੱਜ ਤੁਹਾਡੀਆਂ ਜੁੱਤੀਆਂ ਮਾਰੀਆਂ ਨੂਰਦੀਨ ਤੱਕ ਕਿੱਦਾਂ ਪਹੁੰਚ ਜਾਣਗੀਆਂ? ਹਰ ਸਾਲ ਨਵੀਂ ਕਬਰ ਬਣਾਉਣੀ ਪੈਂਦੀ ਉੱਥੇ, ਕੁਝ ਬੰਦੇ ਕਹਿ ਰਹੇ ਸੀ। ਸਿੱਖੋ ਮੈਂ ਬੇਨਤੀ ਕਰਾਂ, ਬਾਣੀ ਦੇ ਵਿੱਚ ਉਹ ਵਾਲਾ ਦਵਾਂ। ਮਹਾਰਾਜ ਕਹਿੰਦੇ ਆ ਜੇ ਮਿਰਤਕ ਕੋ ਚੰਦਨ ਚੜਾਵੇ, ਉਸਤੇ ਕਹੋ ਕਵਣ ਫਲ ਪਾਵੇ। ਮਹਾਰਾਜ ਬਾਣੀ ਦੇ ਵਿੱਚ ਕਹਿੰਦੇ ਆ ਵੀ ਜੇ ਕੋਈ ਬੰਦਾ ਮਿਰਤਕ ਨੂੰ ਭਾਵ ਕੇ ਮੁਰਦੇ ਨੂੰ ਚੰਦਨ ਲਾ ਦੇਵੇ ਤੇ ਮੁਰਦੇ ਨੂੰ ਉਹਦਾ ਕੋਈ ਫਲ ਨਹੀਂ ਹੈ, ਕਿਉਂਕਿ ਉਹ ਮੁਰਦਾ ਵਾ। ਮੈਂ ਸਵਾਲ ਕਰਾਂ, ਨੂਰਦੀਨ ਦੀ ਕਬਰ ਤੇ ਜੁੱਤੀਆਂ ਮਾਰੀਆਂ, ਨੂਰਦੀਨ ਨੂੰ ਉਹਨਾਂ ਕੀ ਫਰਕ ਪੈਣਾ ਵਾ? ਮਹਾਰਾਜ ਬਾਣੀ 'ਚ ਲਿਖਦੇ ਆ, ਜੇ ਮਿਰਤਕ ਕੋ ਬਿਸ਼ਟਾ ਮਾਹਿ ਰੁਲਾਈ ਤਾਂ ਮਿਰਤਕ ਕਾ ਕਿਆ ਘਟ ਜਾਈ। ਜੇ ਮਿਰਤਕ ਕੋ ਬਿਸ਼ਟਾ ਮਾਹਿ ਰੁਲਾਈ ਤਾਂ ਮਿਰਤਕ ਕਾ ਕਿਆ ਘਟ ਜਾਈ। ਜੇ ਮਿਰਤਕ ਨੂੰ, ਇੱਕ ਮੁਰਦੇ ਨੂੰ ਮਿੱਟੀ ਦੇ ਵਿੱਚ ਰੋਲਿਆ ਜਾਵੇ ਤੇ ਉਹਦਾ ਮੁਰਦੇ ਦਾ ਕੀ ਘਟ ਜੂਗਾ? ਤਾਂ ਮਿਰਤਕ ਕਾ ਕਿਆ ਘਟ ਜਾਈ, ਕੀ ਘਟ ਜੂ ਉਹਦਾ ਮੁਰਦੇ ਦਾ? ਕੁਝ ਨਹੀਂ। ਤੇ ਇਸ ਹਵਾਲੇ ਨੂੰ ਜੇ ਇੱਧਰ ਲਾ ਕੇ ਵੇਖੀਏ ਵੀ ਜੇਕਰ ਭਗਤ ਕਬੀਰ ਸਾਹਿਬ ਕਹਿ ਰਹੇ ਵੀ ਜੀਵਤ ਪਿੱਤਰ ਨਾ ਮਾਨੇ ਕੋ ਮੋਇ ਸਰਾਧ ਕਰਾਹੀ, ਪਿੱਤਰ ਵੀ ਬਪੁਰੇ ਕਹੋ ਕਿਉ ਪਾਵੇ ਕਊਆ ਕੂਕਰ ਖਾਹੀ। ਜੇਕਰ ਸਾਡਾ ਮੜੀਆਂ ਦੇ ਵਿੱਚ ਰੱਖਿਆ ਹੋਇਆ ਸਾਡਾ ਸ਼ਰਾਧ, ਸਾਡਾ ਮੜੀਆਂ ਦੇ ਵਿੱਚ ਰੱਖਿਆ ਹੋਇਆ ਅੰਨ, ਉਹ ਸਾਡੇ ਪਿੱਤਰ ਤੱਕ, ਮਰੇ ਹੋਏ ਬੰਦੇ ਤੱਕ ਨਹੀਂ ਪਹੁੰਚ ਸਕਦਾ। ਕਊਆ ਕੂਕਰ ਖਾਹੀ, ਭਗਤ ਕਬੀਰ ਸਾਹਿਬ ਕਹਿੰਦੇ ਆ। ਕਊਆ ਭਾਵ ਕੇ ਕਾਂ ਤੇ ਕੂਕਰ ਕਹਿੰਦੇ ਕੁੱਤੇ ਨੂੰ, ਭਾਵ ਕੇ ਕਾਂ ਤੇ ਕੁੱਤੇ ਖਾਂਦੇ ਆ। ਤਾਂ ਮੈਂ ਬੇਨਤੀ ਕਰਾਂ, ਜੇਕਰ ਮੜੀਆਂ ਦੇ ਵਿੱਚ ਰੱਖਿਆ ਹੋਇਆ ਅੰਨ ਜੇਕਰ ਉਹ ਮੁਰਦੇ ਤੱਕ, ਸਾਡੇ ਪਰਿਵਾਰ ਦਾ ਜਿਹੜਾ ਜੀ ਚੜਾਈ ਕਰ ਗਿਆ ਉਹਦੇ ਤੱਕ ਨਹੀਂ ਜਾ ਸਕਦੇ, ਸ਼ਰਾਧ ਕਰਾਏ ਮਰੇ ਤੱਕ ਪ੍ਰਾਣੀ ਤੱਕ ਨਹੀਂ ਜਾ ਸਕਦੇ, ਤੇ ਜਿਹੜਾ ਅੱਜ ਤੋਂ ਇੰਨੇ ਸਾਲ ਪਹਿਲਾਂ, ਇੰਨੇ 100 ਸਾਲ ਪਹਿਲਾਂ, 300 ਸਾਲ ਪਹਿਲਾਂ, 300 350 ਸਾਲ ਪਹਿਲਾਂ ਮਰ ਗਿਆ ਨੂਰਦੀਨ, ਮਹਾਰਾਜ ਨੇ ਪਾਰ ਬੁਲਾਤਾ। ਮੈਂ ਬੇਨਤੀ ਕਰਾਂ, ਸਾਡੀਆਂ ਜੁੱਤੀਆਂ ਮਾਰੀਆਂ ਉਹਦੇ ਤੱਕ ਕਿੱਦਾਂ ਪਹੁੰਚ ਜਾਣਗੀਆਂ? ਬਾਣੀ ਚੋਂ ਹਵਾਲਾ ਦਿੱਤਾ ਮੈਂ, ਮੈਨੂੰ ਪਤਾ ਗਾਲਾਂ ਆਉਣੀਆਂ, ਮੈਨੂੰ ਗਾਲਾਂ ਕੱਢਣੀਆਂ ਮੈਨੂੰ, ਹਾਏ ਇਦਾਂ ਹੀ ਕਹਿੰਦੇ ਸਾਨੂੰ ਹਰ ਵਾਰੀ ਹੁੰਦਾ ਹੜਨਾ, ਹਾਏ ਮੁਗਲ ਦੀ ਔਲਾਦ।
ਹਾਏ ਕਲਗੀਆਂ ਵਾਲੇ ਤੇ ਉਂਗਲ ਚੁੱਕੀ। ਮੈਂ ਉਂਗਲ ਨਹੀਂ ਕਿਤੇ ਚੁੱਕੀ, ਉਂਗਲ ਨਹੀਂ ਮੈਂ ਕਿਤੇ ਚੁੱਕੀ। ਕਲਗੀਆਂ ਵਾਲਾ ਸਾਡਾ ਪਿਓ ਆ ਤੇ ਅਸੀਂ ਆਪਣੇ ਪਿਓ ਨੂੰ ਇਹ ਗੱਲ ਕਹਿ ਕੇ ਨੀਵਾਂ ਵਿਖਾ ਰਹੇ ਆ ਕਿ ਮਹਾਰਾਜ ਸਾਨੂੰ ਕਹਿ ਗਏ ਵੀ ਪੰਜ ਛਿੱਤਰ ਮਾਰਿਓ। ਉਹ ਨੂਰਦੀਨ ਸੀ, ਉਹਨੇ ਪਿੱਠ ਤੇ ਗੁਰੂ ਦੇ ਵਾਰ ਕੀਤਾ। ਅਸੀਂ ਅੱਜ ਜੁੱਤੀਆਂ ਕਿਉਂ ਮਾਰਦੇ ਆ? ਅਸੀਂ ਉੱਥੇ ਡੰਡੇ ਕਿਉਂ ਮਾਰਦੇ ਆ? ਅਸੀਂ ਟਰੈਕਟਰ ਕਿਉਂ ਚਾੜ੍ਹੀ ਫਿਰਦੇ ਆ ਉਹਦੀ ਕਬਰ ਤੇ? ਕਿਉਂ? ਕਿਉਂਕਿ ਉਹਨੇ ਪਿੱਠ ਤੇ ਵਾਰ ਕੀਤਾ। ਤੇ ਸਿੱਖੋ, ਉਹ ਤੇ ਇੱਕ ਨੂਰਦੀਨ ਹੀ, ਮਹਾਰਾਜ ਨੇ ਪਾਰ ਬੁਲਾਤਾ। ਅਸੀਂ ਨੂਰਦੀਨ ਤੋਂ ਵੀ ਵੱਡੇ ਨੂਰਦੀਨ ਜੀ। ਇਹ ਸੱਚ ਦੱਸਦਾ ਤੁਹਾਨੂੰ ਮੈਂ ਅੱਜ, ਪੁੱਛੋ ਕਿਵੇਂ? ਨੂਰਦੀਨ ਨੇ ਪਿੱਠ ਤੇ ਵਾਰ ਕੀਤਾ, ਅੱਜ ਅਸੀਂ ਵੀ ਗੁਰੂ ਦੀ ਪਿੱਠ ਤੇ ਵਾਰ ਕਰ ਰਹੇ ਹਾਂ। ਪੁੱਛੋ ਕਿਵੇਂ? ਮਹਾਰਾਜ ਦਾ ਹੁਕਮ ਸੀਗਾ ਵੀ ਤੁਹਾਡਾ ਕੋਈ ਦੇਹਧਾਰੀ ਗੁਰੂ ਨਹੀਂ ਆ। ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਤੇ ਆਪਣੇ ਗੁਰੂ ਦਾ ਹੁਕਮ ਨਹੀਂ ਮੰਨਿਆ, ਫਿਰ ਅਸੀਂ ਗੁਰੂ ਦੇ ਪੁੱਤ ਕਿੱਧਰੋਂ ਹੋਏ? ਅਸੀਂ ਵੀ ਨੂਰਦੀਨ ਨਾਲੋਂ ਘੱਟ ਨਹੀਂ ਆ, ਗੁਨੇਗਾਰ ਅਸੀਂ ਵੀ ਉਨੇ ਹੀ ਆ ਜਿੰਨਾ ਗੁਨੇਗਾਰ ਨੂਰਦੀਨ ਸੀ। ਨੂਰਦੀਨ ਨੇ ਗੁਰੂ ਦੀ ਪਿੱਠ ਤੇ ਵਾਰ ਕੀਤਾ, ਅੱਜ ਅਸੀਂ ਵੀ ਗੁਰੂ ਦੀ ਪਿੱਠ ਤੇ ਵਾਰ ਕਰ ਰਹੇ ਹਾਂ। ਪੁੱਛੋ ਕਿਵੇਂ? ਦੇਹਧਾਰੀਆਂ ਨੂੰ ਗੁਰੂ ਮੰਨ ਕੇ। ਉਹਦਾ ਨਿੱਕਾ ਜਿਹਾ ਨੂਰਦੀਨ ਹੀ, ਮਹਾਰਾਜ ਨੇ ਪਾਰ ਬੁਲਾਤਾ। ਅਸੀਂ ਨੂਰਦੀਨ ਨਾਲੋਂ ਵੀ ਵੱਡੇ ਨੂਰਦੀਨ ਜੇ। ਕਿਵੇਂ? ਬਾਣੀ ਕਹਿ ਕੇ ਗਈ ਆ ਵੀ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ। ਭਾਵ ਕਿ ਕਿਸੇ ਕਬਰ ਤੇ ਜਾ ਕੇ ਸੀਸ ਨਹੀਂ ਝੁਕਾਉਣਾ ਹੈ ਮੱਥਾ, ਕਿਸੇ ਕਬਰ ਤੇ ਜਾ ਕੇ ਸਿੱਖ ਦਾ ਸਿਰ ਝੁਕੇ, ਗੁਰੂ ਗ੍ਰੰਥ ਸਾਹਿਬ ਅੱਗੇ ਝੁਕੇ। ਤੇ ਅੱਜ ਸਾਡੇ ਸਿੱਖ ਦਾ ਸਿਰ ਕਬਰਾਂ ਅੱਗੇ ਝੁਕਦਾ ਫਿਰੇ, ਪਖੰਡੀ ਬਾਬਿਆਂ ਅਗਾੜੀ ਝੁਕਦਾ ਫਿਰੇ। ਕੋਈ ਰਾਧਾ ਸੁਆਮੀ ਨਾ ਛੱਡੀਏ, ਕੋਈ ਸਰਸੇ ਵਾਲਾ ਨਾ ਛੱਡੀਏ, ਕੋਈ ਰਾਮ ਰਹੀਮ ਨਾ ਛੱਡੀਏ, ਕੋਈ ਨਕੋਦਰ ਵਾਲਾ ਲਾਡੀ ਸ਼ਾਹ ਨਾ ਛੱਡੀਏ, ਤੇ ਅਸੀਂ ਨੂਰਦੀਨ ਨਾਲੋਂ ਘੱਟ ਆ। ਮੈਂ ਬੇਨਤੀ ਕਰਾਂ, ਨੂਰਦੀਨ ਦੇ ਜੁੱਤੀਆਂ ਤੇ ਮਾਰਤੀਆਂ ਕਬਰ ਤੇ ਅਸੀਂ, ਸਾਡੇ ਜੁੱਤੀਆਂ ਮਾਰਨ ਵਾਲਾ ਕੌਣ ਆ? ਸਿੱਖੋ, ਸਾਡੇ ਜੁੱਤੀਆਂ ਮਾਰਨ ਵਾਲਾ ਕੌਣ ਆ? ਉਹ ਤਾਂ ਇੱਕ ਨੂਰਦੀਨ ਆ, ਮਹਾਰਾਜ ਨੇ ਪਾਰ ਬੁਲਾਤਾ। ਅਸੀਂ ਨੂਰਦੀਨ ਨਾਲੋਂ ਘੱਟ ਨਹੀਂ, ਅਸੀਂ ਨੂਰਦੀਨ ਨਾਲੋਂ ਵੀ 10 ਕਦਮ ਅੱਗੇ ਆ। ਜੇ ਉਹ ਗੁਰੂ ਸਾਹਿਬ ਦੀ ਜਾਸੂਸੀ ਕਰਦਾ ਸੀ, ਜੇ ਉਹਨੇ ਗੁਰੂ ਸਾਹਿਬ ਦੇ ਨਾਲ ਪਿੱਠ ਤੇ ਵਾਰ ਕੀਤਾ, ਅਸੀਂ ਵੀ ਪਿੱਠ ਤੇ ਵਾਰ ਕਰ ਰਹੇ ਹਾਂ। ਮਹਾਰਾਜ ਕਹਿ ਕੇ ਗਏ ਵੀ ਆਇਓ ਸੁਣਨ ਪੜਨ ਕਉ ਬਾਣੀ। ਸੰਸਾਰ ਤੇ ਬਾਣੀ ਪੜਨ ਬਾਣੀ ਸੁਣਨ ਆਏ ਜੇ, ਉਹ ਤੇ ਪੜ੍ਹੀ ਸੁਣੀ ਕੋਈ ਨਾ, ਇੱਧਰ ਉੱਧਰ ਤੁਰੇ ਫਿਰਦੇ ਰਹੇ। ਤਾਂ ਸਿੱਧੀ ਜਿਹੀ ਗੱਲ, ਸੁਭਾਵਿਕ ਜਿਹੀ ਗੱਲ, ਸਾਫ਼ ਜਿਹੀ ਗੱਲ ਭਈ ਨੂਰਦੀਨ ਨਾਲੋਂ ਘੱਟ ਅਸੀਂ ਵੀ ਨਹੀਂ ਆ, ਬਸ ਸੁਭਾਵਿਕ ਜਿਹੀ ਗੱਲ ਆ। ਨੂਰਦੀਨ ਨੂੰ ਜੁੱਤੀਆਂ ਮਾਰਨ ਵਾਸਤੇ ਤੁਸੀਂ ਅਗਾੜੀ ਹੋ ਗਏ ਤੇ ਸਾਨੂੰ ਜੁੱਤੀਆਂ ਮਾਰਨ ਵਾਲਾ ਅਗਾੜੀ ਹੋਇਆ ਕੋਈ ਨਹੀਂ। ਮੈਂ ਵੀ ਵਿੱਚ ਹੀ ਆ, ਅਸੀਂ ਵਿੱਚ ਹੀ ਆ। ਨੂਰਦੀਨ ਦੇ ਜੁੱਤੀਆਂ ਅਸੀਂ ਮਾਰਤੀਆਂ, ਸਾਡੇ ਕਿੰਨੇ ਮਾਰਨੀਆਂ ਜਿਹੜੇ ਅਸੀਂ ਬਾਣੀ ਨਹੀਂ ਪੜ੍ਹਦੇ? ਸਾਡੇ ਕਿੰਨੇ ਮਾਰਨੀਆਂ, ਅਸੀਂ ਨਿਤਨੇਮ ਨਹੀਂ ਕਰਦੇ? ਸਾਡੇ ਕਿੰਨੇ ਮਾਰਨੀਆਂ, ਅਸੀਂ ਗੁਰੂ ਦਾ ਹੁਕਮ ਨਹੀਂ ਮੰਨਦੇ?
ਅਸੀਂ ਗੁਰੂ ਦਾ ਹੁਕਮ ਨਹੀਂ ਮੰਨ ਰਹੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜਿਤ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਮਹਾਰਾਜ ਦੀ ਬਾਣੀ ਦਾ ਵਾਕ ਆ। ਮਹਾਰਾਜ ਕਹਿੰਦੇ ਸੋ ਸਿੱਖ ਸਖਾ ਬੰਧਪ ਹੈ ਭਾਈ, ਗੁਰੂ ਕਾ ਸਿੱਖ ਉਹ ਵਾ। ਹੇ ਭਾਈ, ਗੁਰੂ ਕਾ ਸਿੱਖ ਉਹ ਵਾ ਜੇ ਗੁਰ ਕੇ ਭਾਣੇ ਵਿੱਚ ਆਵੇ, ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਚੱਲੇ, ਹੁਕਮ ਦੇ ਵਿੱਚ ਚੱਲੇ, ਉਹ ਗੁਰੂ ਕਾ ਸਿੱਖ ਆ। ਤੇ ਜੇ ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਜਿਹੜਾ ਬੰਦਾ ਆਪਣੇ ਭਾਣੇ ਚੱਲਦਾ ਵਾ, ਗੁਰੂ ਨੂੰ ਪਿੱਠ ਵਿਖਾ ਕੇ ਆਪਣੇ ਭਾਣੇ ਚੱਲਦਾ ਵਾ, ਵਿਛੜ ਚੋਟਾਂ ਖਾਈ, ਵਿਛੜ ਚੋਟਾਂ ਖਾਵੇ। ਉਹ ਉਦਾਂ ਚੋਟਾਂ ਖਾਂਦਾ ਵਾ ਜਿੱਦਾਂ ਇੱਕ ਕੱਟਾ ਵੱਛਾ ਆਪਦੀ ਗਾਂ ਮੱਝ ਦੇ ਕੋਲ ਦੁੱਧ ਪੀਣ ਗਿਆ ਹੋਵੇ ਤੇ ਉਹਦੀ ਆਪਣੀ ਗਾਂ ਮੱਝ ਪਿਆਉਂਦੀ ਦੁੱਧ ਨੂੰ, ਪਰ ਜਦੋਂ ਅਈਓ ਕੱਟਾ ਵੱਛਾ ਆਪਦੀ ਗਾਂ ਮੱਝ ਨੂੰ ਛੱਡ ਕੇ ਦੂਜੀ ਗਾਂ ਮੱਝ ਦੇ ਥੱਲੇ ਦੁੱਧ ਲੱਭਣ ਚੱਲ ਜੇ ਤੇ ਨਾਸਾਂ ਲੱਤਾਂ ਖਾ ਕੇ ਆਉਂਦਾ ਵਾ। ਉਦਾਂ ਹੀ ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਚੋਟਾਂ ਪੈਣੀਆਂ ਸਾਨੂੰ ਵੀ, ਸਾਡੇ ਮੁੱਖ ਤੇ ਵੀ, ਜੇ ਅਸੀਂ ਆਪਣੇ ਭਾਣੇ ਦੇ ਵਿੱਚ ਚੱਲਾਂਗੇ ਤੇ ਨਾ। ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਗੁਰੂ ਦੇ ਭਾਣੇ ਚੱਲਣਾ, ਆਪਣੇ ਭਾਣੇ ਨਹੀਂ ਚੱਲਣਾ। ਗੁਰੂ ਨੂੰ ਪਿੱਠ ਨਹੀਂ ਵਿਖਾਉਣੀ, ਗੁਰੂ ਵੱਲ ਮੁੱਖ ਕਰਨਾ ਵਾ। ਗੁਰੂ ਵੱਲ ਮੁੱਖ ਹੋਊਗਾ, ਪੰਜੇ ਵਿਕਾਰ ਤੁਹਾਡੀ ਮੁੱਠੀ 'ਚ ਰਹਿਣਗੇ। ਗੁਰੂ ਵੱਲ ਮੁੱਖ ਹੋਊਗਾ ਤੇ ਦੁਨਿਆਵੀ ਪਦਾਰਥ ਤੁਹਾਡੇ ਮਗਰ ਮਗਰ ਭੱਜਦੇ ਫਿਰਨਗੇ। ਤੇ ਜੇ ਗੁਰੂ ਨੂੰ ਪਿੱਠ ਵਿਖਾ ਕੇ ਤੁਸੀਂ ਵਿਕਾਰਾਂ ਪਿੱਛੇ ਭੱਜੇ, ਦੁਨਿਆਵੀ ਪਦਾਰਥਾਂ ਪਿੱਛੇ ਭੱਜੇ, ਤੇ ਗੁਰੂ ਨੂੰ ਪਿੱਠ, ਤੇ ਉਹ ਜਿਹੜੇ ਦੁਨਿਆਵੀ ਧਨ, ਦੁਨਿਆਵੀ ਚੀਜ਼ਾਂ, ਉਹ ਹੱਥ ਸਾਡੇ ਤਾਂ ਵੀ ਨਹੀਂ ਆਉਣੀਆਂ, ਹੱਥ ਸਾਡੇ ਤਾਂ ਵੀ ਨਹੀਂ ਆਉਣੀਆਂ। ਅਸੀਂ ਨੂਰ ਦੀ ਨਾਲੋਂ ਘੱਟ ਨਹੀਂ, ਅਸੀਂ ਉਸ ਤੋਂ ਵੀ ਚਾਰ ਰਤੀਆਂ ਅੱਗੇ ਆ। ਉਹਦੇ ਮਹਾਰਾਜ ਨੇ ਪਾਰ ਬੁਲਾਤਾ ਸੀ, ਅੱਜ ਅਸੀਂ ਬਾਣੀ ਨਹੀਂ ਪੜ੍ਹਦੇ।